ਅੱਜ ਸੰਸਾਰ ਦੇ ਉੱਤੇ ਨਹੀਂ ਤੇ ਭੈਣਾਂ ਨੂੰ ਚਾਅ ਚੜ੍ਹ ਜਾਣਾ, ਮੇਰੇ ਵੀਰ ਦਾ ਵਿਆਹ ਤੇ ਅਸੀਂ ਘੋੜੀਆਂ ਗਾਉਣੀਆਂ ਨੇ। ਅੱਜ ਸੰਸਾਰ ਦੇ ਉੱਤੇ ਵੇਖਿਆ ਜਾਵੇ, ਬੀਬੀ ਵੀਰੋ ਨੂੰ ਚਾਅ ਚੜ੍ਹਿਆ ਹੋਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਰਾਤ ਆਰੰਭ ਹੋਣੀ ਹੈ। ਤੇ ਬਰਾਤ ਆਰੰਭ ਹੋ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਉਣੀ ਹੈ। ਹੁਣ ਬਰਾਤ ਆਰੰਭ ਹੋਣੀ ਹੈ ਤੇ ਬੀਬੀ ਵੀਰੋ ਆਪਣੀਆਂ ਸਹੇਲੀਆਂ ਨੂੰ ਸੱਦਦੀ ਹੈ। ਬੀਬੀ ਵੀਰੋ ਆਪਣੀਆਂ ਸਹੇਲੀਆਂ ਨੂੰ ਸੱਦ ਕੇ ਕਹਿੰਦੀ ਆ, ਕਹਿੰਦੀ, ਆਓ ਵੀਰੇ ਦੀਆਂ ਘੋੜੀਆਂ ਗਾਈਏ। ਤੇ ਉਹੀ ਘੋੜੀਆਂ ਦੀ ਤਸਵੀਰ ਦਾਸ ਦਾ ਢਾਡੀ ਜੱਥਾ ਗਾਉਣ ਲੱਗਾ। ਹੁਣ ਤੱਕਿਓ ਜੇ, ਭੈਣਾਂ ਰਲੀਆਂ ਹੋਈਆਂ ਵੀਰੇ ਦੀਆਂ ਘੋੜੀਆਂ ਗਾਉਂਦੀਆਂ ਗੁਰੂ ਦਰਬਾਰ ਦੇ ਅੰਦਰ, ਉਸ ਰੀਤੀ ਰਿਵਾਜ ਦੇ ਅੰਦਰ, ਉਹ ਰੀਤੀ ਰਿਵਾਜ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਸਿੱਖ ਪਰਿਵਾਰ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪਰਿਵਾਰ ਅੱਜ ਰਲ ਮਿਲ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਘੋੜੀਆਂ ਇਹੋ ਗੱਲ।
ਹੋਈਆਂ ਰੌਣਕਾਂ ਖੁਸ਼ੀਆਂ ਦਾ ਦਿਨ ਆਇਆ, ਚਾਵਾਂ ਸੱਧਰਾਂ ਦੇ ਹਰੇ ਨੇ ਬਾਗ ਹੋਏ, ਚਿਹਰੇ ਸਭਨਾਂ ਦੇ ਖਿੜੇ ਨੇ ਵਾਂਗ ਫੁੱਲਾਂ, ਮਸਣ ਬੀਨ ਤੇ ਉੱਡਣੇ ਨਾਗ ਹੋਏ। ਦਾਤੇ ਕੀਤੀ ਰਹਿਮਤ ਤਾਂ ਸਮਾਂ ਬਣਿਆ, ਦਾਤੇ ਕੀਤੀ ਰਹਿਮਤ ਤਾਂ ਸਮਾਂ ਬਣਿਆ। ਉਜਲੇ ਸੱਜਣੋ ਜਾਣ ਲੋ ਭਾਗ ਹੋਏ। ਸੇਮੀ ਖੋਲ ਸਰੰਗੀ ਤੇ ਛੇੜ ਤਾਰਾਂ ਤਰਬਾਂ, ਆ ਕੇ ਖੜੇ ਦੀਵਾਨ ਨੇ ਰਾਗ ਹੋਏ, ਆ ਕੇ ਖੜੇ ਦੀਵਾਨ ਨੇ ਰਾਗ ਹੋਏ।
ਸੁਣ ਤੇਗ ਬਹਾਦਰ ਵੀਰ ਆਵੇ, ਓ ਸੁਣ ਤੇਗ ਬਹਾਦਰ ਵੀਰ ਆਵੇ। ਸਾਰੇ ਲਾਲਾਂ ਤੋਂ ਮਹਿੰਗਿਆ ਹੀਰ ਆਵੇ, ਸਾਰੇ ਲਾਲਾਂ ਤੋਂ ਮਹਿੰਗਿਆ ਹੀਰ ਆਵੇ, ਲਟਕੇ ਦੇ ਵਾਲ ਸ਼ਰੇ ਦੇ। ਸੋਹਣਿਆ ਵੀਰਾ ਮੈਂ ਤੇਥੋਂ ਲਾਖ ਮੰਗੇਂਦੀ ਆਂ, ਸੋਹਣਿਆ ਵੀਰਾ ਮੈਂ ਤੇਥੋਂ ਲਾਖ ਮੰਗੇਂਦੀ ਆਂ। ਮੇਰੀ ਨਿਭ ਜਾਏ ਰੱਬ ਨਾਲ ਪ੍ਰੀਤੀ ਵੇ, ਓ ਮੇਰੀ ਨਿਭ ਜਾਏ ਰੱਬ ਨਾਲ ਪ੍ਰੀਤੀ ਵੇ। ਅਰਜ਼ ਖੁਸ਼ੀ ਵਿੱਚ ਕੀਤੀ ਵੇ, ਤੈਨੂੰ ਅਰਜ਼ ਖੁਸ਼ੀ ਵਿੱਚ ਕੀਤੀ ਏ, ਲਟਕੇ ਦੇ ਵਾਲ ਸ਼ਰੇ ਦੇ। ਸੋਹਣਿਆ ਵੀਰਾ ਮੈਂ ਤੇਥੋਂ ਲਾਖ ਮੰਗੇਂਦੀ ਆਂ, ਸੋਹਣਿਆ ਵੀਰਾ ਮੈਂ ਤੇਥੋਂ ਲਾਖ ਮੰਗੇਂਦੀ ਆਂ।
ਹੋ ਤੂੰ ਪੰਜਾਂ ਦੇ ਵਿੱਚੋਂ ਏ ਨਿਰਾਲਾ ਵੇ, ਓ ਤੂੰ ਪੰਜਾਂ ਦੇ ਵਿੱਚੋਂ ਏ ਨਿਰਾਲਾ ਵੇ। ਸਭਨਾਂ ਦਾ ਰਖਵਾਲਾ ਵੇ, ਤੂੰ ਸਭਨਾਂ ਦਾ ਰਖਵਾਲਾ ਵੇ, ਲਟਕੇ ਦੇ ਵਾਰ ਸ਼ੇਰੇ ਦੇ। ਸੋਹਣਿਆ ਵੀਰਾ ਮੈਂ ਤੇਥੋਂ ਲਾਗ ਮੰਗੇਂਦੀ ਆਂ, ਸੋਹਣਿਆ ਵੀਰਾ ਮੈਂ ਤੇਥੋਂ ਲਾਗ ਮੰਗੇਂਦੀ ਆਂ।
ਤੇਰੇ ਹੱਥ ਸੰਸਾਰ ਦੀ ਚਾਬੀ ਵੇ, ਓ ਤੇਰੇ ਹੱਥ ਸੰਸਾਰ ਦੀ ਚਾਬੀ ਵੇ।
ਵਰਗੀ ਆਵੇ ਭਾਬੀ ਵੇ, ਤੇਰੇ ਵਰਗੀ ਆਵੇ ਭਾਬੀ ਵੇ, ਲਟਕੇ ਦੇ ਵਾਰ ਸਿਰੇ ਦੇ। ਸੋਹਣਿਆ ਵੀਰਾ ਮੈਂ ਤੇਥੋਂ ਲਾਗ ਮੰਗੇਂਦੀ ਆਂ, ਸੋਹਣਿਆ ਵੀਰਾ ਮੈਂ ਤੇਥੋਂ ਲਾਗ ਮੰਗੇਂਦੀ ਆਂ।
ਵਾਜ ਲੈਣੀ ਰੱਬੀ ਦਾਤ ਕੋਈ, ਵੇ ਬੁਝ ਲੈ ਮਨ ਦੀ ਬਾਤ ਕੋਈ, ਹੋ ਪਾ ਨਾਮ ਦਾ ਕਿਣਕਾ ਭੋਰੀ ਵੇ, ਮੈਂ ਖੜ ਗਈ ਅੱਡ ਕੇ ਝੋਲੀ ਵੇ, ਮੈਂ ਖੜ ਗਈ ਅੱਡ ਕੇ ਝੋਲੀ ਵੇ।
ਪਾ ਨਾਮ ਦਾ ਕਿਣਕਾ ਭੋਰੀ ਵੇ। ਪਾ ਨਾਮ ਦਾ ਕਿਣਕਾ ਭੋਰੀ ਵੇ, ਮੈਂ ਖੜ ਗਈ ਅੱਡ ਕੇ ਝੋਲੀ ਵੇ। ਮੈਂ ਖੜ ਗਈ ਅੱਡ ਕੇ ਝੋਲੀ ਵੇ।
ਪਾ ਨਾਮ ਦਾ ਕਿਣਕਾ ਭੋਰੀ ਵੇ, ਪਾ ਨਾਮ ਦਾ ਕਿਣਕਾ ਭੋਰੀ ਵੇ, ਮੈਂ ਖੜ ਗਈ ਅੱਡ ਕੇ ਝੋਲੀ ਵੇ, ਮੈਂ ਖੜ ਗਈ ਅੱਡ ਕੇ ਝੋਲੀ ਵੇ।
ਦੇ ਵਾਰਿਸ ਦੇ, ਸੋਹਣਿਆ ਵੀਰਾ ਮੈਂ ਤੈਥੋਂ ਲਾਗ ਮੰਗਦੀਆਂ। ਸੋਹਣਿਆ ਵੀਰਾ ਮੈਂ ਤੈਥੋਂ ਲਾਗ ਮੰਗਦੀਆਂ। ਸੋਹਣਿਆ ਵੀਰਾ ਮੈਂ ਤੈਥੋਂ ਲਾਗ ਮੰਗਦੀਆਂ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘੋੜੀਆਂ ਗਾਉਂਦੀ ਹੈ ਬੀਬੀ ਵੀਰੋ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ। ਜਿੱਦਾਂ ਵੀਰ ਜਸਕਰਨ ਸਿੰਘ ਦੀਆਂ ਘੋੜੀਆਂ ਭੈਣ ਜੀ ਸਰਬਜੀਤ ਕੌਰ ਨੇ ਗਾਉਣੀਆਂ ਨੇ ਨਾ, ਉਸ ਤਰੀਕੇ ਦੇ ਨਾਲ ਘੋੜੀਆਂ ਗਾ ਰਹੀ ਹੈ ਬੀਬੀ ਵੀਰੋ। ਤੇ ਬੀਬੀ ਵੀਰੋ ਘੋੜੀਆਂ ਗਾ ਕੇ ਆਪਣੇ ਵੀਰ ਕੋਲ ਪਤਾ ਕੀ ਮੰਗਦੇ ਆ? ਕਹਿੰਦੇ, ਮੈਨੂੰ ਬਾਣੀ ਦਾ ਗੁਟਕਾ ਦੇ, ਮੈਨੂੰ ਬਾਣੀ ਦਾ ਇੱਕ ਕਿਣਕਾ ਦੇ, ਨਾਮ ਦਾ ਕਿਣਕਾ ਜਿਹੜਾ ਹਿਰਦੇ ਵਿੱਚ ਵਸ ਜਾਏ, ਇਹ ਅਰਦਾਸ ਕਰੀਂ ਵੀਰਾ, ਔਰ ਮੈਨੂੰ ਸੰਸਾਰ ਤੇ ਕੁਝ ਨਹੀਂ ਜੇ ਚਾਹੀਦਾ। ਹੁਣ ਬਰਾਤ ਆਰੰਭ ਹੋਣ ਲੱਗੀ ਆ। ਬਰਾਤ।